ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਅੰਮ੍ਰਿਤਪਾਲ ਦੀ ਅਸ਼ਲੀਲ ਚੈਟ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਚਾਰੇ ਪਾਸੇ ਹਫੜਾ ਤਫੜੀ ਇਸ ਗੱਲ ਦੇ ਉੱਤੇ ਮੱਚਦੀ ਹੋਈ ਨਜ਼ਰ ਆ ਰਹੀ ਹੈ ਕਿ ਅੰਮ੍ਰਿਤਪਾਲ ਦੀ ਅਸ਼ਲੀਲ ਚੈਟ ਹੈ ਜਿਹੜੀ ਕਿ ਹੁਣ ਵਾਇਰਲ ਹੋ ਗਈ ਹੈ ਤੇ ਉੱਥੇ ਹੀ ਕੁੜੀਆਂ ਦੇ ਨਾਲ ਜਿਹੜੀਆਂ ਕਿ ਗੱਲਾਂ ਕੀਤੀਆਂ ਗਈਆਂ, ਚੈਟ ਕੀਤੀ ਗਈ ਤੇ ਜਿਸ ਤੋਂ ਬਾਅਦ ਇਹ ਹੁਣ ਚੈਟ ਜਿਹੜੀ ਕਿ ਕਾਫੀ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪੁਰਾਣੀ ਚੈਟ ਹੈ ਅੰਮ੍ਰਿਤਪਾਲ ਦੀ ਇਹ ਤੇ ਅੰਮ੍ਰਿਤ ਸੰਧੂ ਦੇ ਨਾਂ ਦੇ ਉੱਤੇ ਜਿਹੜੀ ਕਿ ਟਿੰਡਰ ਦੇ ਉੱਤੇ ਆਈਡੀ ਬਣਾਈ ਹੋਈ ਹੈ ਤੇ ਇਸ ਆਈਡੀ ਦੇ ਉੱਤੇ ਜਿਹੜਾ ਕਿ ਕੁੜੀਆਂ ਦੇ ਨਾਲ ਗੱਲਾਂ ਕੀਤੀਆਂ ਗਈਆਂ, ਚੈਟ ਕੀਤੀ ਗਈ ਹੈ, ਅਸ਼ਲੀਲ ਗੱਲਾਂ ਤੱਕ ਕੀਤੀਆਂ ਗਈਆਂ ਨੇ, ਜਿਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਦੀ ਇਸ ਚੈਟ ਨੇ ਚਾਰੇ ਪਾਸੇ ਜਿਹੜਾ ਕਿ ਸਿਆਸਤ ਨੂੰ ਵੀ ਭਖਾ ਦਿੱਤਾ ਹੈ ਤੇ ਦੂਜੇ ਪਾਸੇ ਉੱਥੇ ਹੀ ਕਈ ਸਿੰਘਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਹੁਣ ਇਸ ਚੈਟ ਨੇ ਜਿਹੜਾ ਕਿ ਚਾਰੇ ਪਾਸੇ ਹਫੜਾ ਤਫੜੀ ਜਿਹੜੀ ਕਿ ਮਚਾ ਦਿੱਤੀ ਹੈ। ਲਗਾਤਾਰ ਅੰਮ੍ਰਿਤਪਾਲ ਦੀ ਚੈਟ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਟਿੰਡਰ ਦੇ ਐਪ ਦੇ ਉੱਤੇ ਜਿਹੜੀ ਕਿ ਇਹ ਚੈਟ ਅੰਮ੍ਰਿਤ ਸੰਧੂ ਦੇ ਨਾਂ ਦੇ ਉੱਤੇ ਕੀਤੀ ਗਈ ਹੈ ਤੇ ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਬੀਤੇ ਦਿਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਜਾਣਕਾਰੀ ਮੰਗੀ ਸੀ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਟਿੰਡਰ ਐਪ ਦੇ ਉੱਤੇ ਇੱਕ ਅੰਮ੍ਰਿਤ ਸੰਧੂ ਦੇ ਨਾਂ ਦੇ ਉੱਤੇ ਆਈਡੀ ਬਣੀ ਹੋਈ ਹੈ, ਜਿਸ ਦੇ ਵਿੱਚ ਅਸੀਂ ਸਾਰੀ ਜਿਹੜੀ ਕਿ ਇਸ ਗੱਲ ਦੀ ਜਾਣਕਾਰੀ ਉਹਨਾਂ ਦੇ ਵੱਲੋਂ ਮੰਗੀ ਗਈ ਸੀ। ਤੇ ਹੁਣ ਇਹ ਚੈਟ ਦੇ ਵਿੱਚ ਅਸ਼ਲੀ ਦੱਸ ਦਈਏ ਕਿ ਇਸ ਐਪ ਦੇ ਵਿੱਚੋਂ ਅੰਮ੍ਰਿਤਪਾਲ ਦੀ ਅਸ਼ਲੀਲ ਜਿਹੜੀ ਕਿ ਚੈਟ ਮਿਲੀ ਹੈ ਤੇ ਉੱਥੇ ਹੀ ਇਸ ਅਸ਼ਲੀਲ ਚੈਟ ਦੇ ਵਿੱਚ ਕੁੜੀਆਂ ਦੇ ਨਾਲ ਜਿਹੜੀਆਂ ਕਿ ਗੱਲਾਂ ਕੀਤੀਆਂ ਗਈਆਂ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਜਿਹੜੀ ਕਿ ਲਗਾਤਾਰ ਚੈਟ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪੁਰਾਣੀ ਚੈਟ ਹੈ ਅੰਮ੍ਰਿਤਪਾਲ ਦੀ ਇਹ ਤੇ ਅੰਮ੍ਰਿਤ ਸੰਧੂ ਦੇ ਨਾਂ ਦੇ ਉੱਤੇ ਜਿਹੜੀ ਕਿ ਟਿੰਡਰ ਦੇ ਉੱਤੇ ਆਈਡੀ ਬਣਾਈ ਹੋਈ ਹੈ ਤੇ ਇਸ ਆਈਡੀ ਦੇ ਉੱਤੇ ਜਿਹੜਾ ਕਿ ਕੁੜੀਆਂ ਦੇ ਨਾਲ ਗੱਲਾਂ ਕੀਤੀਆਂ ਗਈਆਂ, ਚੈਟ ਕੀਤੀ ਗਈ ਹੈ, ਅਸ਼ਲੀਲ ਗੱਲਾਂ ਤੱਕ ਕੀਤੀਆਂ ਗਈਆਂ ਨੇ, ਜਿਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਦੀ ਇਸ ਚੈਟ ਨੇ ਚਾਰੇ ਪਾਸੇ ਜਿਹੜਾ ਕਿ ਸਿਆਸਤ ਨੂੰ ਵੀ ਭਖਾ ਦਿੱਤਾ ਹੈ ਤੇ ਦੂਜੇ ਪਾਸੇ ਉੱਥੇ ਹੀ ਕਈ ਸਿੰਘਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਹੁਣ ਇਸ ਚੈਟ ਨੇ ਜਿਹੜਾ ਕਿ ਚਾਰੇ ਪਾਸੇ ਹਫੜਾ ਤਫੜੀ ਜਿਹੜੀ ਕਿ ਮਚਾ ਦਿੱਤੀ ਹੈ। ਲਗਾਤਾਰ ਅੰਮ੍ਰਿਤਪਾਲ ਦੀ ਚੈਟ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਟਿੰਡਰ ਦੇ ਐਪ ਦੇ ਉੱਤੇ ਜਿਹੜੀ ਕਿ ਇਹ ਚੈਟ ਅੰਮ੍ਰਿਤ ਸੰਧੂ ਦੇ ਨਾਂ ਦੇ ਉੱਤੇ ਕੀਤੀ ਗਈ ਹੈ ਤੇ ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਬੀਤੇ ਦਿਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਜਾਣਕਾਰੀ ਮੰਗੀ ਸੀ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਟਿੰਡਰ ਐਪ ਦੇ ਉੱਤੇ ਇੱਕ ਅੰਮ੍ਰਿਤ ਸੰਧੂ ਦੇ ਨਾਂ ਦੇ ਉੱਤੇ ਆਈਡੀ ਬਣੀ ਹੋਈ ਹੈ, ਜਿਸ ਦੇ ਵਿੱਚ ਅਸੀਂ ਸਾਰੀ ਜਿਹੜੀ ਕਿ ਇਸ ਗੱਲ ਦੀ ਜਾਣਕਾਰੀ ਉਹਨਾਂ ਦੇ ਵੱਲੋਂ ਮੰਗੀ ਗਈ ਸੀ। ਤੇ ਹੁਣ ਇਹ ਚੈਟ ਦੇ ਵਿੱਚ ਅਸ਼ਲੀ ਦੱਸ ਦਈਏ ਕਿ ਇਸ ਐਪ ਦੇ ਵਿੱਚੋਂ ਅੰਮ੍ਰਿਤਪਾਲ ਦੀ ਅਸ਼ਲੀਲ ਜਿਹੜੀ ਕਿ ਚੈਟ ਮਿਲੀ ਹੈ ਤੇ ਉੱਥੇ ਹੀ ਇਸ ਅਸ਼ਲੀਲ ਚੈਟ ਦੇ ਵਿੱਚ ਕੁੜੀਆਂ ਦੇ ਨਾਲ ਜਿਹੜੀਆਂ ਕਿ ਗੱਲਾਂ ਕੀਤੀਆਂ ਗਈਆਂ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਜਿਹੜੀ ਕਿ ਲਗਾਤਾਰ ਚੈਟ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ।